ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਰਹਿ ਚੁੱਕੇ ਭਾਰਤ ਸਰਕਾਰ ਦੇ ਮੌਜੂਦਾ ਚੇਅਰਮੈਨ ਅਤੇ ਭਾਜਪਾ ਦੇ ਸੀਨੀਅਰ ਆਗੂ ਸਰਦਾਰ ਇੰਦਰਜੀਤ ਸਿੰਘ ਜੀ ਬਾਸਰਕੇ। ਉਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਜੋ ਨਵੇਂ ਮੁੱਦੇ ਪੰਜਾਬ ਵਿੱਚ ਉੱਠ ਰਹੇ ਨੇ, ਇਹਦੇ ਸੰਬੰਧ ਵਿੱਚ। ਸਤਿ ਸ਼੍ਰੀ ਅਕਾਲ ਬਾਸਰਕੇ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਬਾਸਰਕੇ ਸਾਹਿਬ, ਸਾਡੇ ਪੰਜਾਬ ਵਿੱਚ ਬਹੁਤ ਮੁੱਦੇ ਜਿਹੜੇ ਆ ਉੱਭਰ ਕੇ ਸਾਹਮਣੇ ਆ ਰਹੇ ਆ, ਪਰ ਸਭ ਤੋਂ ਜਿਹੜੀ ਗੱਲ ਹੋ ਗਈ ਹੈ ਕਿ ਦਰਬਾਰ ਸਾਹਿਬ ਵਿੱਚ ਪਿਛਲੇ ਦਿਨੀ ਇੱਕ ਲੜਕੀ ਆਈ ਸੀ, ਉਸਨੇ ਜੋ ਯੋਗਾ ਆਸਨ ਕੀਤਾ ਸੀ, ਉਸ ਸੰਬੰਧ ਵਿੱਚ ਅਸੀਂ ਕੀ ਸੋਚਦੇ ਹਾਂ ਜਾਂ ਕੀ ਕਹਿਣਾ ਚਾਹਾਂਗੇ?
ਪਿਛਲੇ ਦਿਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੁਜਰਾਤ ਦੀ ਇੱਕ ਲੜਕੀ ਆਈ, ਜਿਸ ਦਾ ਨਾਮ ਅਰਚਨਾ ਮਕਵਾਨਾ ਸੀ। ਉਹ ਜਾਂ ਤੇ ਗੁਰੂ ਸਾਹਿਬਾਨ ਦੇ ਸਿਧਾਂਤ ਤੋਂ ਅਣਜਾਣ ਸੀ ਜਾਂ ਸ੍ਰੀ ਹਰਿਮੰਦਰ ਸਾਹਿਬ ਦੀ ਮਰਿਆਦਾ ਤੋਂ ਅਣਜਾਣ ਸੀ, ਚਾਹੇ ਉਹਨੇ ਜਾਣੇ ਜਾਂ ਅਣਜਾਣੇ ਇਹ ਜਿਹੜੀ ਗਲਤੀ ਕੀਤੀ ਆ, ਇਹ ਬਹੁਤ ਵੱਡੀ ਗਲਤੀ ਕੀਤੀ ਹੈ, ਜਿਹੜਾ ਕਿ ਇਸ ਰੂਹਾਨੀਅਤ ਕੇਂਦਰ ਦੇ ਵਿੱਚ ਇਹੋ ਜਿਹੀ ਯੋਗਾ ਹੋਵੇ ਜਾਂ ਕੋਈ ਹੋਰ ਐਟਮ ਨਾਲ ਕੋਈ ਸੰਬੰਧ ਨਹੀਂ। ਰੂਹਾਨੀਅਤ ਦੇ ਕੇਂਦਰ ਦੇ ਵਿੱਚ ਆ ਕੇ ਰੂਹਾਨੀਅਤ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ। ਲੇਕਿਨ ਜਿਹੜੀ ਗੁਜਰਾਤ ਦੀ ਲੜਕੀ ਨੇ, ਮਕਵਾਨਾ ਨੇ, ਸਸਤੀ ਸ਼ੋਹਰਤ ਹਾਸਲ ਕਰਨ ਵਾਸਤੇ ਉਹਨਾਂ ਨੇ ਇਹ ਇਤਿਹਾਸਕ ਗਲਤੀ ਕੀਤੀ ਹੈ, ਮਾਫ ਕਰਨ ਦੇ ਯੋਗ ਤੇ ਨਹੀਂ। ਪਰ ਸਾਡੇ ਗੁਰੂ ਸਾਹਿਬਾਨ ਨੇ ਕਿਹਾ ਹੈ ਕਿ ਜਿਹੜਾ ਵੀ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਵੇ, ਆਪਣੇ ਕੀਤੇ ਗੁਨਾਹ ਦੀ ਮਾਫੀ ਮੰਗ ਲਵੇ, ਤਾਂ ਗੁਰੂ ਦੇ ਸਿਧਾਂਤ ਅਨੁਸਾਰ ਉਸ ਨੂੰ ਮਾਫ ਕਰ ਦਿੱਤਾ ਜਾਂਦਾ ਹੈ। ਭਾਵੇਂ ਕਿ ਲੜਕੀ ਮਕਵਾਨਾ ਨੇ ਇੱਕ ਬਹੁਤ ਵੱਡੀ ਇਤਿਹਾਸਕ ਗਲਤੀ ਕੀਤੀ ਹੈ, ਲੇਕਿਨ ਜਿਹੜੀ ਉਸਨੇ ਗੁਰੂ ਸਾਹਿਬ ਕੋਲੋਂ ਔਰ ਸਮੁੱਚੀ ਸਿੱਖ ਕੌਮ ਦੇ ਕੋਲੋਂ ਇਸ ਕੁਤਾਹੀ ਕੀਤੀ ਹੋਈ ਦੀ ਮਾਫੀ ਮੰਗ ਲਈ ਆ, ਤੇ ਮੈਂ ਸਮਝਦਾ ਹਾਂ ਉਸ ਨੂੰ ਮਾਫ ਕਰ ਦੇਣਾ ਚਾਹੀਦਾ ਹੈ।
ਜਿਹੜਾ ਮਾਫੀ ਮੰਗਣ ਦੇ ਬਾਵਜੂਦ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਮ੍ਰਿਤਸਰ ਕੋਤਵਾਲੀ ਥਾਣਾ ਵਿਖੇ 295 ਦੀ ਧਾਰਾ ਲਵਾ ਕੇ ਲੜਕੀ ਦੇ ਖਿਲਾਫ ਪਰਚਾ ਦਰਜ ਕਰਾਇਆ ਗਿਆ ਹੈ, ਮੈਂ ਉਹ ਵੀ ਸਮਝਦਾ ਹਾਂ ਕਿ ਚੰਗੀ ਗੱਲ ਨਹੀਂ। ਸ਼੍ਰੋਮਣੀ ਕਮੇਟੀ ਆਪਣੀਆਂ ਕੁਤਾਹੀਆਂ ਨੂੰ ਲੁਕਾਉਣ ਵਾਸਤੇ, ਆਪਣੇ ਆਪ ਦੇ ਬਚਾਅ ਕਰਨ ਵਾਸਤੇ ਉਹ ਲੜਕੀ ਦੇ ਖਿਲਾਫ ਇਹ ਧਾਰਾ 295 ਲਵਾ ਰਹੀ ਹੈ, ਜਦੋਂ ਕਿ ਚਾਹੀਦਾ ਤੇ ਇਹ ਸੀ ਕਿ ਇਹ ਪਰਕਰਮਾ ਦੇ ਵਿੱਚ ਹਰਿਮੰਦਰ ਸਾਹਿਬ ਵਿਖੇ ਜਿੰਨੇ ਵੀ ਸੇਵਾਦਾਰ ਨੇ, ਉਹਨਾਂ ਨੇ ਆਪਣੀ ਡਿਊਟੀ ਇਮਾਨਦਾਰੀ ਨਾਲ ਨਹੀਂ ਨਿਭਾਈ। ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਦੋਂ ਵੀ ਦਰਸ਼ਨ ਕਰਨ ਜਾਂਦੇ ਹਾਂ ਤੇ ਜੇ ਕੋਈ ਬਾਹਰੋਂ ਆਈ ਬੀਬੀ ਦਾ ਸਿਰ ਤੋਂ ਦੁਪੱਟਾ ਸਾਈਡ ਤੇ ਵੀ ਹੋ ਜਾਵੇ ਤਾਂ ਸ਼੍ਰੋਮਣੀ ਕਮੇਟੀ ਦੇ ਸੇਵਾਦਾਰ ਤੁਰੰਤ ਦੁਪੱਟਾ ਲੈਣ ਲਈ ਉਸ ਨੂੰ ਕਹਿੰਦੇ ਨੇ। ਲੇਕਿਨ ਮੈਨੂੰ ਹੈਰਾਨਗੀ ਆ ਕਿ ਪਰਕਰਮਾ ਦੇ ਵਿੱਚ ਕੋਈ ਘੱਟੋ ਘੱਟ 10 ਮਿੰਟ ਉਸ ਔਰ ਲੜਕੀ ਨੇ ਲਗਾਏ ਹੋਣਗੇ। ਸਰੋਵਰ ਦੇ ਕੰਢੇ ਪਰਕਰਮਾ ਦੇ ਵਿੱਚ ਜਿੱਥੇ ਆਮ ਸੰਗਤਾਂ ਗੁਰੂ ਦੇ ਦਰਸ਼ਨਾਂ ਲਈ ਜਾਂਦੀਆਂ ਨੇ ਤੇ ਉੱਥੇ ਪੈਰ ਪੈਰ ਤੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਡਿਊਟੀ ਨਿਭਾ ਰਹੇ ਨੇ, ਲੇਕਿਨ ਉਹਨਾਂ ਨੂੰ ਕਿਸੇ ਨੂੰ ਪਤਾ ਨਾ ਲੱਗਿਆ ਕਿ ਇਹ ਲੜਕੀ ਸਿੱਖ ਮਰਿਆਦਾ ਦੇ ਅਨੁਸਾਰ ਗਲਤ ਕੰਮ ਕਰ ਰਹੀ ਹੈ। ਇਹ ਗਲਤੀ ਤੇ ਮੈਂ ਸਮਝਦਾ ਹਾਂ ਕਿ ਸ਼੍ਰੋਮਣੀ ਕਮੇਟੀ ਦੀ ਹੈ। ਚਾਹੀਦਾ ਤੇ ਇਹ ਸੀ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸਰਦਾਰ ਧਾਮੀ ਜੀ ਐਡਵੋਕੇਟ ਸਾਹਿਬ ਜਦੋਂ ਵੀ ਇਹ ਖਬਰ ਸੁਣਦੇ ਤਾਂ ਆਪਣੇ ਅਹੁਦੇ ਤੋਂ ਤੁਰੰਤ ਅਸਤੀਫਾ ਦੇ ਦਿੰਦੇ ਕਿ ਮੈਂ ਗੁਰੂ ਘਰ ਦੇ ਵਿੱਚ ਮਰਿਆਦਾ ਕਾਇਮ ਰੱਖਣ ਦੇ ਵਿੱਚ ਸਫਲ ਨਹੀਂ ਹੋਇਆ।
ਬਿਲਕੁਲ ਬਾਸਰਕੇ ਸਾਹਿਬ, ਇੱਕ ਹੋਰ ਬੜਾ ਮੁੱਦਾ ਪੰਜਾਬ ਵਿੱਚ ਉੱਭਰ ਕੇ ਸਾਹਮਣੇ ਆ ਰਿਹਾ ਹੈ ਅਕਾਲੀ ਦਲ ਦਾ। ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਪ੍ਰਧਾਨਗੀ ਤੋਂ ਹਟਾ ਰਹੇ ਨੇ। ਕੀ ਇਹ ਕੀ ਬਣੂਗਾ ਇਸ ਵਿੱਚ ਅਕਾਲੀ ਦਲ ਦੀ ਜਿਹੜੀ ਆਪਣੀ ਪਾਰਟੀ?
ਸ਼੍ਰੋਮਣੀ ਅਕਾਲੀ ਦਲ ਦੇ ਕੰਮ ਦੇ ਵਿੱਚ ਮੇਰਾ ਫਰਜ਼ ਤੇ ਨਹੀਂ ਦਖਲਅੰਦਾਜ਼ੀ ਕਰਨ ਦਾ, ਲੇਕਿਨ ਇੱਕ ਸਿੱਖ ਹੋਣ ਦੇ ਨਾਤੇ, ਇੱਕ ਪੰਜਾਬੀ ਹੋਣ ਦੇ ਨਾਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਸ ਗੱਲ ਦਾ ਦਰਦ ਜ਼ਰੂਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕ ਖੇਤਰੀ ਪਾਰਟੀ ਹੈ।
ਜਿਸ ਨੇ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ, ਜਿਸ ਨੇ ਹਮੇਸ਼ਾ ਹੀ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਤੇ ਪੀਰੀ ਦੇ ਸਿਧਾਂਤ ਦੀ ਗੱਲ ਕੀਤੀ, ਉਹਨਾਂ ਨੇ ਪੰਜਾਬ ਦੇ ਹਿੱਤਾਂ ਲਈ ਸੰਘਰਸ਼ ਕੀਤੇ ਔਰ ਪੰਜਾਬ ਦੇ ਹਿੱਤਾਂ ਲਈ ਸੰਘਰਸ਼ ਤੇ ਕੀਤੇ, ਲੇਕਿਨ ਆਪਣੇ ਨਿੱਜੀ ਹਿੱਤਾਂ ਲਈ ਸਭ ਕੁਝ ਪੰਜਾਬ ਦਾ ਕੁਰਬਾਨ ਕਰ ਦਿੱਤਾ। ਭਾਵੇਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਨੀ ਦੇਰ ਇਸ ਸੰਸਾਰ 'ਚ ਰਹੇ, ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਰਿਹਾ, ਲੇਕਿਨ ਪ੍ਰਕਾਸ਼ ਸਿੰਘ ਬਾਦਲ ਜੀ ਦੇ ਜਾਣ ਤੋਂ ਬਾਅਦ ਜਿਹੜਾ ਪੁੱਤਰ ਮੋਹ ਉਹਨਾਂ ਦੇ ਮਨ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਸੀ, ਉਹ ਚਾਹੁੰਦੇ ਸੀ ਕਿ ਮੇਰਾ ਪੁੱਤਰ ਸ਼੍ਰੋਮਣੀ ਅਕਾਲੀ ਦਲ ਦੀ ਕਮਾਂਡ ਵੀ ਸਾਂਭੇ ਔਰ ਪੰਜਾਬ ਦਾ ਮੁੱਖ ਮੰਤਰੀ ਵੀ ਬਣ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰੇ। ਲੇਕਿਨ ਸੁਖਬੀਰ ਸਿੰਘ ਬਾਦਲ ਆਪਣੇ ਬਾਪ ਦੇ ਪੂਰਨਿਆਂ ਤੇ ਚੱਲ ਨਹੀਂ ਸਕੇ ਔਰ ਸਿੱਖ ਸਿਆਸਤ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਏ ਨੇ। ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਦਿਨੋਂ ਦਿਨ ਥੱਲੇ ਜਾਂਦਾ ਗਿਆ, ਥੱਲੇ ਜਾਂਦਾ ਗਿਆ। ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀਆਂ 13 ਸੀਟਾਂ ਚੋਂ ਇੱਕ ਸੀਟ ਤੇ ਸੀਮਤ ਹੋ ਕੇ ਰਹਿ ਗਿਆ, ਜਿਹੜਾ ਕਿ ਮੈਂ ਸਮਝਦਾ ਕਿ ਇੰਨਾ ਡਾਊਨ ਨਹੀਂ ਜਾਣਾ ਚਾਹੀਦਾ ਸੀ, ਕਿਉਂਕਿ ਪੰਜਾਬ ਲਈ ਹਾਂ ਦਾ ਨਾਅਰਾ ਤੇ ਮਾਰਦੇ ਸੀ, ਪਰ ਮੈਂ ਸੋਚਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਉਹ ਸ਼੍ਰੋਮਣੀ ਅਕਾਲੀ ਦਲ ਨਹੀਂ ਰਿਹਾ ਜਿਹੜਾ ਬਾਬੇ ਖੜਕ ਸਿੰਘ ਵੇਲੇ ਸ਼੍ਰੋਮਣੀ ਅਕਾਲੀ ਦਲ ਹੋਇਆ ਕਰਦਾ ਸੀ, ਜਿਹੜਾ ਮਾਸਟਰ ਤਾਰਾ ਸਿੰਘ ਤੇ ਸੰਤ ਫਤਿਹ ਸਿੰਘ ਵੇਲੇ ਸ਼੍ਰੋਮਣੀ ਅਕਾਲੀ ਦਲ ਹੋਇਆ ਕਰਦਾ ਸੀ, ਜਿਹੜਾ ਸੰਤ ਹਰਚੰਦ ਸਿੰਘ ਲੌਂਗੋਵਾਲ ਵੇਲੇ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਵੇਲੇ ਸ਼੍ਰੋਮਣੀ ਅਕਾਲੀ ਦਲ ਹੋਇਆ ਕਰਦਾ ਸੀ। ਹੁਣ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਪ੍ਰਾਈਵੇਟ ਲਿਮਟਿਡ ਬਾਦਲ ਪਰਿਵਾਰ ਦੀ ਕੰਪਨੀ ਬਣ ਕੇ ਰਹਿ ਗਈ, ਜਿਹੜੇ ਕਿ ਸਿੱਖਾਂ ਨੂੰ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਹਮੇਸ਼ਾ ਹੀ ਸੱਤਾ ਪ੍ਰਾਪਤੀ ਲਈ ਮੋਰਚੇ ਲਾਉਂਦੇ ਰਹੇ, ਲੋਕਾਂ ਨੂੰ ਗੁੰਮਰਾਹ ਕਰਦੇ ਰਹੇ। ਕਦੀ ਚੰਡੀਗੜ੍ਹ ਪੰਜਾਬ ਨੂੰ ਲੈ ਕੇ ਦੇਣ ਦੀ ਗੱਲ ਕੀਤੀ, ਕਦੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਲੈ ਕੇ ਦੇਣ ਦੀ ਗੱਲ ਕੀਤੀ, ਕਦੇ ਪੰਜਾਬ ਦੇ ਪਾਣੀਆਂ ਦੇ ਮਸਲੇ ਹੱਲ ਕਰਾਉਣ ਦੀ ਗੱਲ ਕੀਤੀ, ਕਦੇ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਦਰਜਾ ਦੇਣ ਦੀਆਂ ਗੱਲਾਂ ਕੀਤੀਆਂ, ਲੇਕਿਨ ਗੱਲਾਂ ਹੀ ਰਹਿ ਗਈਆਂ। ਇਹ ਹਮੇਸ਼ਾ ਹੀ ਪੰਜਾਬੀਆਂ ਨੂੰ ਤੇ ਸਿੱਖ ਕੌਮ ਨੂੰ ਗੁੰਮਰਾਹ ਕਰਕੇ ਸੱਤਾ ਦੇ ਵਿੱਚ ਆਉਂਦੇ ਰਹੇ। ਲੇਕਿਨ ਜਿਹੜੇ ਪੰਜਾਬ ਦੇ ਲੋਕਾਂ ਨੇ ਪਿਛਲੇ ਲੰਮੇ ਅਰਸੇ ਤੋਂ ਲਗਭਗ 14 ਸਾਲ ਆਪਣੇ ਪਿੰਡਾਂ ਦੇ ਪਿੰਡੇ ਤੇ ਸੰਤਾਪ ਹੰਢਾਇਆ ਸੀ, ਜਿਹੜਾ ਕਿ ਪੰਜਾਬ ਪੂਰਾ ਗੁਲਾਮ ਬਣ ਚੁੱਕਿਆ ਸੀ, ਜਿਹੜਾ ਕਿ ਪੰਜਾਬ ਕਾਲੀਆਂ ਹਨੇਰੀਆਂ ਵਾਲੀ ਰਾਤ ਬਣ ਚੁੱਕਿਆ ਸੀ, ਜਿਹੜਾ ਪੰਜਾਬ 5 ਵਜੇ ਤੋਂ ਬਾਅਦ ਲੋਕ ਘਰਾਂ ਚੋਂ ਨਹੀਂ ਨਿਕਲਦੇ ਸੀ, ਗਲੀਆਂ ਤੇ ਬਾਜ਼ਾਰ ਸੁੰਨੇ ਹੋ ਜਾਂਦੇ ਸੀ। ਪੰਜਾਬ ਦਾ 25,000 ਤੋਂ ਵੱਧ ਮਨੁੱਖਤਾ ਦਾ ਖੂਨ ਇਸ ਧਰਤੀ ਤੇ ਡੋਲ੍ਹਿਆ ਗਿਆ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ ਦੀ ਪ੍ਰਾਪਤੀ ਲਈ ਪੰਜਾਬ ਦਾ ਵੱਡੇ ਪੱਧਰ ਤੇ ਨੁਕਸਾਨ ਕੀਤਾ। ਨਾ ਪੰਜਾਬ ਦੀ ਜਵਾਨੀ ਬਚਾ ਸਕੇ, ਨਾ ਪੰਜਾਬ ਦੀ ਕਿਰਸਾਨੀ ਬਚਾ ਸਕੇ। ਹੁਣ ਪੰਜਾਬ ਦੇ ਲੋਕ ਜਾਗਰੂਕ ਹੋ ਗਏ ਨੇ। ਹੁਣ ਉਹ ਧਰਮ ਦੀ ਵੀ ਗੱਲ ਸਮਝਦੇ ਨੇ ਤੇ ਸਮਾਜਿਕ ਤੇ ਰਾਜਨੀਤਿਕ ਦੀ ਗੱਲ ਵੀ ਸਮਝਦੇ ਨੇ। ਉਹ ਇਹ ਵੀ ਸਮਝਦੇ ਨੇ ਕਿ ਸੁਖਬੀਰ ਸਿੰਘ ਬਾਦਲ ਵਰਗਿਆਂ ਨੇ ਸਿੱਖ ਕੌਮ ਨੂੰ ਦਾਅ ਤੇ ਲਾ ਦਿੱਤਾ, ਸਿੱਖੀ ਸਿਧਾਂਤ ਨੂੰ ਦਾਅ ਤੇ ਲਾ ਦਿੱਤਾ, ਗੁਰੂ ਸਾਹਿਬ ਦੇ ਸਿਧਾਂਤਾਂ ਨੂੰ ਇਗਨੋਰ ਕਰ ਦਿੱਤਾ। ਪਿੱਛੇ ਜਿਹੇ ਰੌਲਾ ਪਿਆ ਕਿ ਰਾਮ ਰਹੀਮ ਨੂੰ, ਜਿਸ ਨੇ ਮਾਫੀ ਵੀ ਨਹੀਂ ਮੰਗੀ ਅਕਾਲ ਤਖਤ ਸਾਹਿਬ ਤੋਂ, ਤੇ ਉਸ ਨੂੰ ਨਕਲੀ ਚਿੱਠੀ ਪੇਸ਼ ਕਰਕੇ ਅਕਾਲ ਤਖਤ ਤੇ, ਤੇ ਉਹਨਾਂ ਨੂੰ ਮਾਫੀ ਦਵਾ ਦਿੱਤੀ ਗਈ, ਜਿਹਦੇ ਉੱਤੇ 90 ਲੱਖ ਦੇ ਅਖਬਾਰਾਂ ਦੇ ਇਸ਼ਤਿਹਾਰ ਦਿੱਤੇ ਗਏ ਗੁਰੂ ਦੀ ਗੋਲਕ ਚੋਂ ਕਿ ਸਪਸ਼ਟੀਕਰਨ ਦੇਣ ਵਾਸਤੇ। ਜਦੋਂ ਇਹ ਗੱਲ ਨੰਗੀ ਹੋ ਗਈ ਕਿ ਰਾਮ ਰਹੀਮ ਨੇ ਤਾਂ ਮਾਫੀ ਮੰਗੀ ਨਹੀਂ, ਰਾਮ ਰਹੀਮ ਨੇ ਤਾਂ ਕੋਈ ਚਿੱਠੀ ਅਕਾਲ ਤਖਤ ਨੂੰ ਲਿਖੀ ਨਹੀਂ, ਤਾਂ ਇਹ ਬੰਜਰ ਗਲਤੀਆਂ ਕੀਤੀਆਂ ਨੇ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਤੇ ਉਹਦੇ ਸਾਥੀਆਂ ਨੇ। ਆ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਹਦੇ ਤੇ ਇਹ ਐਲੀਗੇਸ਼ਨ ਲੱਗਦਾ ਸੀ ਕਿ ਸੁਖਬੀਰ ਬਾਦਲ ਦੇ ਕਹਿਣ ਤੇ ਮੋਹਾਲੀ ਦੇ ਇੱਕ ਦਰਜੀ ਕੋਲੋਂ ਪੋਸ਼ਾਕ ਤਿਆਰ ਕਰਾਈ ਗਈ ਗੁਰੂ ਗੋਬਿੰਦ ਸਿੰਘ ਜੀ ਦੀ ਪੋਸ਼ਾਕ ਦੇ ਮੁਕਾਬਲੇ ਤੇ, ਔਰ ਉਹ ਪੋਸ਼ਾਕ ਜਾ ਕੇ ਰਾਮ ਰਹੀਮ ਨੂੰ ਦਿੱਤੀ ਗਈ ਤੇ ਉਹ ਪਵਾ ਕੇ ਇੱਕ ਅੰਮ੍ਰਿਤ ਤਿਆਰ ਕਰਨ ਦਾ ਢੋਂਗ ਰਚਿਆ ਗਿਆ। ਇਹਨਾਂ ਨੂੰ ਸਿੱਖ ਕੌਮ ਨਹੀਂ ਮਾਫ ਕਰੇਗੀ ਤੇ ਗੁਰੂ ਸਾਹਿਬ ਵੀ ਮਾਫ ਨਹੀਂ ਕਰਨਗੇ। ਇਹ ਸੱਚਮੁੱਚ ਸ੍ਰੀਮਤੀ ਹਰਸਿਮਰਤ ਕੌਰ ਬਾਦਲ ਦਰਬਾਰ ਸਾਹਿਬ ਦੇ ਵਿੱਚ, ਹਰਿਮੰਦਰ ਸਾਹਿਬ ਵਿੱਚ ਖੜ੍ਹ ਕੇ ਕਹਿੰਦੀ ਸੀ ਕਿ ਜੇ ਅਸੀਂ ਬੇਅਦਬੀਆਂ ਦੇ ਸੰਬੰਧੀ ਕੋਈ ਗੁਨਾਹਗਾਰ ਏ ਤੇ ਪਰਮਾਤਮਾ ਸਾਡਾ ਕੱਖ ਨਾ ਰਹਿਣ ਦੇਵੇ। ਅੱਜ ਉਹਨਾਂ ਦੀ ਉਹ ਕੀਤੀ ਅਰਦਾਸ ਗੁਰੂ ਦੇ ਚਰਨਾਂ ਦੇ ਵਿੱਚ ਮੈਂ ਸਮਝਦਾ ਇਹ ਪ੍ਰਵਾਨ ਹੋਈ ਆ। ਅੱਜ ਸੱਚਮੁੱਚ ਹੀ ਅਕਾਲੀ ਦਲ ਦੇ ਵਿੱਚ ਪਿੱਛੇ ਕੁਝ ਨਹੀਂ ਰਹਿ ਗਿਆ, ਅਕਾਲੀ ਦਲ ਖਤਮ ਹੋ ਗਿਆ ਹੈ। ਲੇਕਿਨ ਜਿੰਨੇ ਵੀ ਗੁਰੂ ਘਰ ਦੇ ਨਾਲ ਮੱਥਾ ਲਾਇਆ ਹੈ, ਜਿੰਨੇ ਵੀ ਗੁਰੂ ਘਰ ਦੇ ਨਾਲ ਬੇਅਦਬੀ ਕੀਤੀ ਹੈ, ਉਹਦਾ ਕੁਛ ਨਹੀਂ ਰਿਹਾ। ਜਿਹੜਾ ਪਿਛਲੇ ਮੁਗਲਾਂ ਦੇ ਸਮੇਂ ਤੋਂ ਲੈ ਕੇ ਅੱਜ ਦਾ ਇਤਿਹਾਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਵੇਖ ਲਵੋ, ਚਾਹੇ ਉਹ ਅਹਿਮਦ ਅਬਦਾਲੀ ਦੀ ਗੱਲ ਹੋਵੇ, ਚਾਹੇ ਕਾਂਗਰਸ ਦੀ ਸ੍ਰੀਮਤੀ ਇੰਦਰਾ ਗਾਂਧੀ ਦੀ ਗੱਲ ਹੋਵੇ, ਚਾਹੇ ਜਨਰਲ ਵੈਦਿਆਂ ਵਰਗਿਆਂ ਦੀ ਗੱਲ ਹੋਵੇ, ਜਿੰਨੇ ਵੀ ਇਹ ਗੁਰੂ ਘਰ ਦੇ ਨਾਲ ਟੱਕਰ ਲਈ ਹੈ, ਉਹਦਾ ਹਮੇਸ਼ਾ ਹੀ ਕੁਛ ਨਹੀਂ ਰਿਹਾ। ਇਸੇ ਤਰ੍ਹਾਂ ਸੁਖਬੀਰ ਬਾਦਲ ਹੋਣਾਂ ਨੇ ਅਜਿਹੀਆਂ ਗਲਤੀਆਂ ਕੀਤੀਆਂ ਨੇ ਕਿ ਉਹਨਾਂ ਦਾ ਨਾਮ ਹੀ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਵਿੱਚੋਂ ਮਿਟਣ ਜਾ ਰਿਹਾ ਹੈ। ਉਹ ਸਮਾਂ ਦੂਰ ਨਹੀਂ ਜਦੋਂ ਉਹਨਾਂ ਦਾ ਇਤਿਹਾਸ ਚੋਂ ਨਾਮ ਮਿਟ ਜਾਏਗਾ।
ਠੀਕ ਹੈ ਜੀ, ਬਸ
thank you ਜੀ ਸੰਧੂ ਸਾਹਿਬ, ਤੁਹਾਡਾ ਵੀ ਧੰਨਵਾਦ, Wattan Di Mitti ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ।